ਪਰਮ ਸਤਿਕਾਰ ਅੱਜ ਦੇ ਰੋਸ ਧਰਨੇ ਦੇ ਵਿੱਚ ਪਹੁੰਚ ਬਹੁਜਨ ਸਮਾਜ ਪਾਰਟੀ ਵਿਧਾਨ ਸਭਾਵਾਂ ਤੋਂ ਸਾਰੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮੁੱਚੀ ਟੀਮ ਜ਼ਿਲ੍ਹਾ ਜਲੰਧਰ ਦਿਹਾਤੀ ਤੇ ਜ਼ਿਲ੍ਹਾ ਜ਼ਿਲ੍ਹਾ ਸ਼ਹਿਰੀ, ਕਿਉਂਕਿ ਤੁਸੀਂ ਅੱਜ ਗਰਮੀ ਦੇ ਮੌਸਮ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਆ ਕੇ ਆਪਣੇ ਹੱਕਾਂ ਦੀ ਪ੍ਰਾਪਤੀ ਦੇ ਲਈ ਜਿਹੜਾ ਜੰਗ ਦੇ ਵਿੱਚ ਆਪਣਾ ਹਿੱਸਾ ਪਾਇਆ। ਤੁਸੀਂ ਮੈਨੂੰ ਇੰਨਾ ਪਤਾ ਕਿ ਤੁਸੀਂ ਗਰਮੀ ਦੇ ਵਿੱਚ ਗਰਮੀ ਸਹਿੰਦੇ ਹੋਏ ਆਪਣੇ ਸੰਘਰਸ਼ ਦੇ ਨਾਲ ਲਈ ਲੜਦੇ ਸੀ, ਤਾਂ ਜਿਹੜੇ ਅਫਸਰ ਏਸੀਆਂ ਦੇ ਵਿੱਚ ਬੈਠੇ ਸੀ ਉਹਨਾਂ ਨੂੰ ਉੱਥੇ ਬੈਠਿਆਂ ਗਰਮੀ ਆਉਂਦੀ ਸੀ। ਕਹਿਣ ਦਾ ਭਾਵ ਕਿ ਉਹ ਸਾਡੀ ਜਿਹੜੀ ਸਟਰੈਂਥ ਹੈ ਇਹ ਤੋਂ ਡਰਦੇ ਹੋਏ ਉਹਦੇ ਥਰ ਥਰ ਕੰਬਦੇ ਸੀ। ਅਸੀਂ ਹੁਣ ਗਏ ਉੱਥੇ, ਬਾਕੀ ਗੱਲ ਜਿਹੜੀ ਹੈ ਕਲੋਜ਼ ਅਪ ਤਾਂ ਸਾਡੀ ਸੀਨੀਅਰ ਲੀਡਰਸ਼ਿਪ ਬਲਵਿੰਦਰ ਜੀ ਕਰਨਗੇ, ਪਰ ਉਹਨਾਂ ਨੇ ਪਹਿਲ ਦੇ ਆਧਾਰ ਤੇ ਤੁਹਾਡੀ ਗੱਲ ਨੂੰ ਮੰਨਿਆ ਕਿ ਅੱਗੇ ਤੋਂ ਇਦਾਂ ਦੀ ਕੋਈ ਤੁਹਾਨੂੰ ਧਰਨਿਆਂ ਮੁਜ਼ਾਹਰਿਆਂ ਦੀ ਲੋੜ ਨਹੀਂ ਪਏਗੀ, ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਤਰ੍ਹਾਂ ਕਿਸੇ ਨੇ ਲਿਖਿਆ, ਏਕਾ ਛੱਪਰਾ ਕੁੱਲੀਆਂ ਢਾਰਿਆਂ ਦਾ, ਪਤਾ ਨਹੀਂ ਜੇ ਕਦੋਂ ਤਰਥੱਲ ਆ ਜਾਏ, ਇਨਕਲਾਬ ਨੇ ਦਰਦੀਆ ਰੁਕਣਾ ਨਹੀਂ, ਚਾਹੇ ਅੱਜ ਆ ਜਾਏ ਚਾਹੇ ਕੱਲ੍ਹ ਆ ਜਾਏ। ਮਿੱਲ ਰੋਣ ਲੱਗੀ ਕੁੱਲੀ ਹੱਸਦੀ ਏ, ਨੀ ਤੂੰ ਇੱਕ ਰੋਵੇਂ ਲੱਖਾਂ ਰੋਣੀਆਂ ਨੇ, ਪਾਉਣੇ ਭੰਗੜੇ ਗਮੀ ਖੁਸ਼ੀ ਵਿੱਚ ਕਾਮਿਆਂ ਨੇ, ਮਹਿਲਾਂ ਵਿੱਚ ਗੁਮਨਾਕੀਆਂ ਹੋਣੀਆਂ ਨੇ। ਛਾਤੀ ਧੜਕਦੀ ਮਿੱਲਾਂ ਦੇ ਮਾਲਕਾਂ ਦੀ, ਸਾਤੋਂ ਕਾਮਿਆਂ ਨੇ ਮਿੱਲਾਂ ਖੋਹਣੀਆਂ ਨੇ। ਇੱਥੇ ਤੁਸੀਂ ਹੋਣਾ ਤੇ ਉੱਥੇ ਅਸੀਂ ਹੋਣਾ, ਇੱਕ ਦਿਨ ਅਦਲੀਆਂ ਬਦਲੀਆਂ ਹੋਣੀਆਂ ਨੇ। ਸਾਥੀਓ, ਅਦਲੀਆਂ ਬਦਲੀਆਂ ਸਾਡੇ ਲਈ ਹੋਈਆਂ ਆ। ਜਿਹੜੀ ਗੱਲ ਸਮਾਜ ਪ੍ਰਤੀ ਸਾਡੀ ਕੋਈ ਹੁੰਦੀ ਹੈ, ਅਸੀਂ ਪ੍ਰਸ਼ਾਸਨ ਔਰ ਸ਼ਾਸਨ ਦੇ ਧੌਣ ਤੇ ਗੋਡਾ ਦੇ ਕੇ ਤੁਹਾਡੇ ਹੱਕਾਂ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ ਔਰ ਤੁਹਾਡੀ ਸਟਰੈਂਥ ਦੀ ਬਹੁਤ ਵੱਡੀ ਜ਼ਰੂਰਤ ਹੈ ਸਾਨੂੰ। ਜਿੱਥੇ ਕਿਤੇ ਕਾਲ ਆਉਂਦੀ ਹੈ ਇਗਨੋਰ ਨਾ ਕਰਿਆ ਕਰੋ। ਗਰਮੀ ਹੈ, ਅਸੀਂ ਸਾਡੇ ਬਜ਼ੁਰਗਾਂ ਨੇ ਖੇਤਾਂ ਦੇ ਵਿੱਚ ਮੁਸ਼ੱਕਤ ਕੀਤੀ ਹੈ, ਮਿਹਨਤ ਕੀਤੀ, ਕਣਕਾਂ ਵੱਢੀਆਂ, ਝੋਨੇ ਲਾਏ, ਤੂੜੀਆਂ ਬੰਨ੍ਹੀਆਂ, ਢੇਰ ਢੋਏ, ਉਹਨੇ ਕਦੀ ਆਪਣੀ ਆਪਣੀ ਹੱਕਾਂ ਦੇ ਲਈ ਕਦੀ ਪਿੱਛੇ ਨਹੀਂ ਸੀ ਹਟੇ। ਔਰ ਸਾਡੇ ਨੌਜਵਾਨ ਵੀ ਅੱਜ ਇਹਨੂੰ ਅਸੀਂ ਧਰਨੇ ਨੂੰ ਕਹਿੰਦੇ ਆ, ਉਹ ਕਹਿੰਦੇ ਆ ਕਿ ਕੋਈ ਨਹੀਂ ਯਾਰ ਗਰਮੀ ਬਹੁਤ, ਉੱਦਾਂ ਤਾਂ ਦਿਲ ਤੁਹਾਡੇ ਨਾਲ ਆ, ਪਰ ਇਹ ਗੱਲ ਸੋਧੀ ਨਹੀਂ ਹੈ। ਜਿੱਥੇ ਸਮਾਜ ਦੀ ਕਾਲ ਆਉਂਦੀ ਹੈ, ਸਮਾਜ ਦੇ ਦਿਸ਼ਾ ਨਿਰਦੇਸ਼ਾਂ ਦੀ ਕਾਲ ਆਉਂਦੀ ਹੈ, ਉੱਥੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣਾ ਜਿਹੜਾ ਰਿਜ਼ੈਂਟਮੈਂਟ ਜਿਹੜੀ ਹੈ ਉਹ ਜ਼ਰੂਰ ਸ਼ਮੂਲੀਅਤ ਕਰਨੀ ਚਾਹੀਦੀ ਹੈ। ਤੁਹਾਡਾ ਧੰਨਵਾਦ। ਜੈ ਭੀਮ, ਜੈ ਭਾਰਤ।